ਮੇਰਾ ਨਾਮ ਨਰਿੰਦਰ ਕੌਰ ਐਡਵੋਕੇਟ ਹੈ। ਮੈਂ ਆਮ ਜਨਤਾ ਪਾਰਟੀ ਇੰਡੀਆ ਵੱਲੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਸਾਹਿਬ ਦੀ ਉਮੀਦਵਾਰ ਹਾਂ।
ਤੇ ਕੀ ਟੀਚੇ ਆ ਜੀ ਤੁਹਾਡੇ ਕਿ ਜਿਹੜਾ ਤੁਸੀਂ ਚੋਣ ਤੇ ਅਖਾੜੇ 'ਚ ਆਏ ਜੀ?
ਸਾਡੇ ਟੀਚੇ ਤੇ ਬਹੁਤ ਸਾਰੇ ਨੇ, ਬਹੁਤ ਸਾਰੀਆਂ ਪ੍ਰੋਬਲਮ ਨੇ ਜੋ ਪੰਜਾਬ ਵਿੱਚ ਅਤੇ ਸਾਡੇ ਸ਼ਹਿਰ ਅੰਮ੍ਰਿਤਸਰ ਵਿੱਚ ਨੇ, ਜਿਵੇਂ ਰੋਜ਼ਗਾਰ ਹੋ ਗਿਆ, ਮਹਿੰਗਾਈ ਹੋ ਗਈ, ਅਰਥ ਵਿਵਸਥਾ ਹੋ ਗਈ, ਬੱਚਿਆਂ ਦੀ ਐਜੂਕੇਸ਼ਨ ਹੋ ਗਈ, ਹੋਰ ਨਸ਼ਾ ਸਭ ਤੋਂ ਵੱਡੀ ਗੱਲ ਹੈ। ਨਸ਼ਾ ਬਹੁਤ ਜ਼ਿਆਦਾ ਹੈ ਸਾਡੇ ਅੰਮ੍ਰਿਤਸਰ ਸ਼ਹਿਰ ਵਿੱਚ, ਪੰਜਾਬ ਵਿੱਚ, ਸਾਰੇ ਹੀ ਸ਼ਹਿਰਾਂ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ।
ਤੇ ਜੇ ਤੁਹਾਡੀ ਪਾਰਟੀ ਹੋਂਦ ਦੇ ਵਿੱਚ ਆ ਜਾਂਦੀ ਹੈ ਤਾਂ ਤੁਸੀਂ ਕੀ ਕਾਰਵਾਈ ਕਰੋਗੇ?
ਜੇ ਸਾਡੀ ਪਾਰਟੀ ਹੋਂਦ ਵਿੱਚ ਆ ਜਾਂਦੀ ਹੈ ਤਾਂ ਸਭ ਤੋਂ ਪਹਿਲੇ ਤਾਂ ਮੈਂ ਮੈਡੀਕਲ ਦੇ ਬਾਰੇ ਵੀ ਬਹੁਤ ਕੁਛ ਕਰਨਾ ਚਾਹਵਾਂਗੀ। ਜਿਹੜੀ ਮੈਡੀਕਲ ਦੀ ਪ੍ਰੋਬਲਮ ਹੈ, ਉਹ ਬਹੁਤ ਜ਼ਿਆਦਾ। ਤੁਸੀਂ ਦੇਖਦੇ ਹੋਵੋਗੇ ਕਿ ਪ੍ਰਾਈਵੇਟ ਹੋਸਪਿਟਲਾਂ ਵਿੱਚ ਅਗਰ ਕੋਈ ਜਾਏ, ਬਹੁਤ ਜ਼ਿਆਦਾ ਲੱਖਾਂ ਰੁਪਏ ਵਿੱਚ ਖਰਚਾ ਆਉਂਦਾ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ। ਸਰਕਾਰੀ ਹੋਸਪਿਟਲ ਜਾਂਦੇ ਆ, ਸਰਕਾਰੀ ਹੋਸਪਿਟਲ ਕੋਈ ਸੁਣਵਾਈ ਨਹੀਂ ਹੁੰਦੀ। ਸਰਕਾਰੀ ਹੋਸਪਿਟਲਾਂ ਵਿੱਚ ਇੰਨਾ ਕੁ ਰਸ਼ ਪਿਆ ਹੁੰਦਾ ਹੈ, ਪਹਿਲੇ ਤਾਂ ਲੋਕ ਧੱਕੇ ਮੁੱਕੇ, ਇੰਨੀਆਂ ਲੰਬੀਆਂ ਲੰਬੀਆਂ ਲਾਈਨਾਂ ਹੁੰਦੀਆਂ ਨੇ। ਪੇਸ਼ੈਂਟ ਕੋਲ ਇੰਨੀ ਕੈਪੈਸਿਟੀ ਨਹੀਂ ਹੁੰਦੀ ਕਿ ਪੇਸ਼ੈਂਟ ਲਾਈਨਾਂ ਵਿੱਚ ਲੱਗੇ ਅਤੇ ਲਾਈਨਾਂ ਵਿੱਚ ਲੱਗ ਕੇ ਉਹ ਆਪਣਾ ਟਰੀਟਮੈਂਟ, ਪਹਿਲੇ ਪਰਚੀ ਬਣੇਗੀ, ਯੇ ਹੋਗਾ, ਉਸ ਤੋਂ ਬਾਅਦ ਜਦੋਂ ਡਾਕਟਰ ਕੋਲ ਜਾਂਦਾ, ਫਿਰ ਡਾਕਟਰ ਕੋਲ ਆਉਂਦਾ ਜੀ ਉੱਥੋਂ ਤੁਹਾਨੂੰ ਮੈਡੀਸਨ ਮਿਲੇਗੀ। ਲੰਬੀਆਂ ਲਾਈਨਾਂ ਤੋਂ ਬਾਅਦ ਵੀ ਡਾਕਟਰ ਕਹਿ ਦਿੰਦੇ ਨੇ ਇੱਕ ਮੈਡੀਸਨ ਇੱਥੇ ਇੱਕ ਤੁਹਾਨੂੰ ਮਿਲ ਜਾਂਦੀ ਹੈ, ਤਿੰਨ ਦਵਾਈਆਂ ਤੁਸੀਂ ਬਾਹਰੋਂ ਲੈਣੀਆਂ ਨੇ। ਅਤੇ ਦਵਾਈਆਂ ਪਤਾ ਨਹੀਂ ਹੋਸਪਿਟਲ ਵਿੱਚ ਆਉਂਦੀਆਂ ਨੇ, ਨਹੀਂ ਆਉਂਦੀਆਂ, ਜਾਂ ਆਉਣ ਤੋਂ ਬਾਅਦ ਗਾਇਬ ਹੋ ਜਾਂਦੀਆਂ ਨੇ, ਕੁਛ ਨਹੀਂ ਕਹਿ ਸਕਦੇ।
ਤੇ ਤੁਹਾਡੀ ਪਾਰਟੀ ਆ ਜਾਂਦੀ, ਤੁਸੀਂ ਕੀ ਕਰੋਗੇ?
ਅਸੀਂ ਰੋਜ਼ਗਾਰ, ਪਹਿਲੀ ਗੱਲ ਤਾਂ ਰੋਜ਼ਗਾਰ, ਰੋਜ਼ਗਾਰ ਬਿਲਕੁਲ ਨਹੀਂ ਹੈਗਾ। ਤੁਸੀਂ ਦੇਖਦੇ ਹੋ ਜਿਹੜੇ ਬੱਚੇ ਪੜ੍ਹ ਲਿਖ ਜਾਂਦੇ ਆ, ਅਗਰ ਉਹ ਪੜ੍ਹਾਈਆਂ ਕਰਦੇ ਆ, ਕਈ ਬੱਚੇ ਨੇ ਡਿਗਰੀਆਂ ਕਰਨ ਤੋਂ ਬਾਅਦ ਉੱਥੇ ਇਹਨਾਂ ਨੂੰ ਇੱਥੇ ਕੋਈ ਜੋਬ ਨਹੀਂ ਮਿਲਦੀ। ਅਗਰ ਜੋਬ ਮਿਲਦੀ ਹੈ, ਡਿਗਰੀਆਂ ਕਰਨ ਲੱਖਾਂ ਰੁਪਈਏ ਡਿਗਰੀਆਂ 'ਤੇ ਲਗਾਉਂਦੇ ਨੇ, ਜੋਬ ਕੀ ਮਿਲਦੀ ਹੈ? 10,000 ਲੈ ਲਓ ਜੀ, 12,000 ਲੈ ਲਓ, 15,000, ਇਹ ਜੋਬ ਮਿਲਦੀ ਹੈ ਜਿਹਦੇ ਵਿੱਚ ਬੱਚਿਆਂ ਦੀ ਆਪਣੀ ਪੋਕਟ ਮਨੀ ਵੀ ਨਹੀਂ ਨਿਕਲਦੀ। ਜਾਂ ਬੱਚੇ ਜਿਹੜੇ ਵਿਚਾਰੇ ਘੱਟ ਪੜ੍ਹੇ ਹੁੰਦੇ ਆ, ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਕੋਈ ਕੰਮ ਇੱਥੇ ਨਹੀਂ ਮਿਲਦਾ, ਕਿਸੇ ਤਰ੍ਹਾਂ ਦਾ ਕੋਈ ਰੋਜ਼ਗਾਰ ਨਹੀਂ ਮਿਲਦਾ, ਜਿਹਦੀ ਵਜ੍ਹਾ ਨਾਲ ਸਾਡਾ ਕ੍ਰਾਈਮ ਰੇਸ਼ੋ ਵਧੀ ਜਾ ਰਹੀ ਹੈ। ਬੱਚਿਆਂ ਨੂੰ ਕੰਮ ਨਹੀਂ ਮਿਲੇਗਾ ਅਤੇ ਬੱਚੇ ਕ੍ਰਾਈਮ ਵੱਲ ਵੱਧਦੇ ਨੇ, ਬੱਚੇ ਚੋਰੀਆਂ ਚਕਾਰੀਆਂ ਕਰਦੇ ਨੇ, ਸਨੈਚਿੰਗ ਕਰਦੇ ਨੇ। ਉਹਦੀ ਵਜ੍ਹਾ ਨਾਲ ਤੁਸੀਂ ਦੇਖੋਗੇ ਸਾਡੀ ਕ੍ਰਾਈਮ ਪਹਿਲੇ ਦੀ ਕੰਪੈਟਿਵਲੀ ਸਾਡੀ ਕ੍ਰਾਈਮ ਰੇਸ਼ੋ ਬਹੁਤ ਜ਼ਿਆਦਾ ਵੱਧ ਗਈ ਹੈ। ਜੇ ਬੱਚਿਆਂ ਨੂੰ ਰੋਜ਼ਗਾਰ ਮਿਲੇਗਾ, ਬੱਚੇ ਕੰਮ ਕਾਜ 'ਤੇ ਜਾਣਗੇ, ਬੱਚਿਆਂ ਦਾ ਧਿਆਨ ਨਹੀਂ ਭਟਕੇਗਾ, ਬੱਚਿਆਂ ਦੇ ਖਿਆਲ ਬੁਰੇ ਪਾਸੇ ਨਹੀਂ ਜਾਣਗੇ।
ਮਹਿੰਗਾਈ ਹੈ ਕਿ ਉਹ ਪਿਛਲੇ 10-15 ਸਾਲਾਂ ਤੋਂ ਡਬਲ ਟ੍ਰਿਪਲ ਹੋ ਗਈ ਹੈ। ਜਿਹੜਾ ਸਾਡਾ ਗੈਸ ਸਿਲੰਡਰ ਸੀ, ਉਹ ਪਹਿਲੇ 2000 ਵਿੱਚ ਸੰਨ ਵਿੱਚ ਸਾਨੂੰ 196 ਰੁਪਏ ਦਾ ਮਿਲਦਾ ਸੀ। ਫਿਰ ਉਸ ਤੋਂ ਬਾਅਦ ਮਹਿੰਗਾਈ ਵਧੀ, 2006 ਵਿੱਚ ਸਾਡਾ ਸਿਲੰਡਰ, LPG cylinder 294 ਰੁਪਈਏ ਦਾ ਹੋ ਗਿਆ। ਹੁਣ ਤੁਸੀਂ ਵੇਖੋਗੇ 2006 ਤੋਂ ਬਾਅਦ ਹੁਣ ਸਾਡਾ ਸਿਲੰਡਰ 2011 ਵਿੱਚ 877 ਰੁਪਏ ਦਾ ਹੋਇਆ। ਨਾ ਹੁਣ ਤੁਸੀਂ ਨੋਟ ਕਰੋਗੇ, ਦੇਖੋਗੇ, ਸਾਡਾ ਸਿਲੰਡਰ ਕਰੀਬਨ ਕਰੀਬਨ 1100-1200 ਰੁਪਏ ਦਾ ਪਹੁੰਚ ਗਿਆ ਹੈ, ਜੋ ਕਿ ਇੱਕ ਗਰੀਬ ਵਰਗ ਲਈ ਬਹੁਤ ਹੀ ਮੁਸ਼ਕਿਲ ਹੈ ਕਿ ਉਹ ਕਿਸ ਤਰ੍ਹਾਂ ਆਪਣੀ ਰੋਜੀ ਰੋਟੀ, ਕਿਸ ਤਰ੍ਹਾਂ ਆਪਣੀ ਰੋਟੀ ਪਕਾਵੇ, ਕੀ ਕਰੇ ਉਹ, ਇੰਨੀ ਮਹਿੰਗਾਈ ਹੋ ਗਈ ਹੈ। ਮਹਿੰਗਾਈ ਇੰਨੀ ਵੱਧ ਗਈ ਹੈ, ਤੁਸੀਂ ਦੇਖੋਗੇ ਗਰੀਬ ਵਰਗ ਬਹੁਤ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਸਾਡੇ ਦੇਸ਼ ਵਿੱਚ ਮਜ਼ਦੂਰੀਆਂ ਪੂਰੀਆਂ ਪ੍ਰੋਪਰ ਨਹੀਂ ਮਿਲਦੀਆਂ। ਇੱਕ ਮਜ਼ਦੂਰ ਹੈ, ਉਹਨੂੰ ਵੀ ਵਿਚਾਰੇ ਨੂੰ 400-500 ਰੁਪਇਆ ਮਜ਼ਦੂਰੀ ਮਿਲਦੀ ਹੈ। ਉਹ ਮਜ਼ਦੂਰੀ ਵੀ ਵਿਚਾਰੇ ਨੂੰ ਮਹੀਨੇ ਵਿੱਚ 4 ਦਿਨ ਮਿਲਦੀ ਹੈ, ਕਿਸੇ ਨੂੰ 10 ਦਿਨ ਮਿਲਦੀ ਹੈ, ਕਿਸੇ ਨੂੰ 8 ਦਿਨ ਮਿਲਦੀ ਹੈ। ਇੰਨੀ ਮਹਿੰਗਾਈ, ਦਾਲਾਂ, ਅਗਰ ਤੁਸੀਂ ਦਾਲਾਂ ਵੇਖੋ ਤਾਂ 200 ਰੁਪਏ ਕਿੱਲੋ, 150 ਰੁਪਏ ਕਿੱਲੋ ਦਾਲਾਂ ਹੋਈਆਂ ਹੋਈਆਂ ਨੇ। ਸਬਜ਼ੀਆਂ ਦੇ ਰੇਟ ਉਹ ਬਹੁਤ ਜ਼ਿਆਦਾ ਵਧੇ ਹੋਏ ਨੇ। ਆਟਾ ਹੈ, ਆਟੇ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ। ਗਰੀਬ ਵਰਗ ਵਿਚਾਰਾ ਕੀ ਕਰੇ? ਗਰੀਬ ਵਰਗ ਵਾਸਤੇ ਇੰਨੀ ਕੁ ਪ੍ਰੋਬਲਮ ਆਈ ਹੋਈ ਹੈ ਕਿ ਗਰੀਬ ਵਰਗ ਨੂੰ ਆਪਣੇ ਬੱਚਿਆਂ ਨੂੰ ਰੋਟੀ ਖਵਾਉਣੀ ਮੁਸ਼ਕਿਲ ਪਈ ਹੋਈ ਹੈ। ਅਗਰ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਇਹੀਓ ਕੋਸ਼ਿਸ਼ ਕਰਾਂਗੇ ਕਿ ਮਹਿੰਗਾਈ ਉੱਤੇ ਠੱਲ੍ਹ ਪਾ ਸਕੀਏ, ਮਹਿੰਗਾਈ ਹਰ ਚੀਜ਼ ਦਾ ਰੇਟ ਅਸੀਂ ਘਟਾਉਣ ਦੀ ਕੋਸ਼ਿਸ਼ ਪੂਰੀ ਕਰਾਂਗੇ, ਕਿਉਂਕਿ ਸਾਡੇ ਪੰਜਾਬ ਵਿੱਚ ਰੋਜ਼ਗਾਰ ਬਹੁਤ ਘੱਟ ਹੈ। ਰੋਜ਼ਗਾਰ ਘੱਟ ਹੋਣ ਕਰਕੇ ਬੱਚੇ ਨਸ਼ੇ ਵੱਲ ਵੱਧਦੇ ਜਾ ਰਹੇ ਹੈ। ਨਸ਼ਾ ਸਾਡੇ ਦੇਸ਼ ਵਿੱਚ ਇੰਨਾ ਜ਼ਿਆਦਾ ਹੈ। ਇਸ ਤੋਂ ਪਹਿਲੇ, ਸਾਡੇ ਤੋਂ ਪਹਿਲੇ ਕਿੰਨੀਆਂ ਹੀ ਪਾਰਟੀਆਂ ਆਈਆਂ, BJP ਆਈ, ਕਾਂਗਰਸ ਆਈ, ਅਕਾਲੀ ਦਲ ਆਇਆ, ਹੁਣ ਈਵਨ ਕਿ ਆਮ ਆਦਮੀ ਪਾਰਟੀ I, but ਨਸ਼ੇ ਨੂੰ ਕੋਈ ਵੀ ਨਹੀਂ ਰੋਕ ਸਕਿਆ। ਨਸ਼ਾ ਹੈ, ਨਸ਼ਾ ਵੱਧਦਾ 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 ਹੀ ਜਾ ਰਿਹਾ ਹੈ। ਨਸ਼ੇ ਨੂੰ ਹਰ ਕੋਈ ਜਿਹੜਾ ਵੀ ਆਉਂਦਾ, ਕਹਿੰਦੇ ਜੀ ਅਸੀਂ ਨਸ਼ੇ 'ਤੇ ਰੋਕ ਲਗਾਵਾਂਗੇ ਨਸ਼ੇ, ਪਰ ਅੱਜ ਤੱਕ ਤੁਸੀਂ ਦੇਖਿਆ ਹੋਏਗਾ ਨਸ਼ੇ 'ਤੇ ਕੋਈ ਰੋਕ ਨਹੀਂ ਲੱਗੀ। ਬੱਚੇ ਨਸ਼ੇ ਕਰਦੇ ਆ। ਮੈਂ ਦੇਖਦੀ ਹਾਂ ਕਚਹਿਰੀ ਦੇ ਵਿੱਚ ਕਿ ਕਿੰਨੇ ਬੱਚਿਆਂ ਨੂੰ NDPS act ਵਿੱਚ ਬੱਚੇ ਨਸ਼ਾ ਕਰਦੇ ਨੇ। ਨਸ਼ੇ ਕਰਦੇ ਹੋਏ ਜਿਹੜੇ ਪੁਲਿਸ ਵਾਲੇ ਨੇ, ਉਹ ਉਹਨਾਂ ਨੂੰ, ਜਿਹੜੇ ਨਸ਼ੇ ਬੱਚੇ ਕਰਦੇ ਨੇ, ਥੋੜ੍ਹਾ ਬਹੁਤਾ ਨਸ਼ਾ ਇੱਧਰੋਂ ਉੱਧਰੋਂ ਲੈ ਕੇ ਨਸ਼ਾ ਕਰਦੇ ਨੇ, ਉਹਨਾਂ ਨੂੰ ਪਕੜਦੇ ਨੇ। ਜਿਹੜੇ ਪਿੱਛੋਂ ਸਮਗਲਿੰਗਾਂ ਕਰਦੇ ਨੇ, ਨਸ਼ੇ ਵੇਚਦੇ ਨੇ, ਉਹਨਾਂ ਨੂੰ ਨਹੀਂ ਫੜਿਆ ਜਾਂਦਾ। ਅਤੇ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ, 100% ਕੋਸ਼ਿਸ਼ ਕਰਾਂਗੀ ਕਿ ਨਸ਼ਾ ਆਪਣੇ ਪੰਜਾਬ ਤੋਂ ਖਤਮ ਕਰਕੇ ਰਵਾਂਗੇ, ਕਿਉਂਕਿ ਮੈਂ ਸੋਸ਼ਲ ਵਰਕ ਵੀ ਕਰਦੀ ਹਾਂ ਅਤੇ ਮੈਂ ਸੰਡੇ ਵਾਲੇ ਦਿਨ ਕਈ ਗਰੀਬ ਪਰਿਵਾਰਾਂ ਦੇ ਵਿੱਚ ਜਾਂਦੀ ਹਾਂ, ਉਹਨਾਂ ਨੂੰ ਪੁੱਛਦੀ ਹਾਂ ਤੁਹਾਡੀਆਂ ਕੀ ਪ੍ਰੋਬਲਮਸ ਨੇ। ਅਕਸਰ ਮੈਂ ਵੇਖਦੀ ਹਾਂ ਬਜ਼ੁਰਗ ਲੇਡੀਜ਼ ਮੇਰੇ ਕੋਲ ਆਉਂਦੀਆਂ ਨੇ ਅਤੇ ਵਿਚਾਰੀਆਂ ਕਲਪਦੀਆਂ ਨੇ ਕਿ ਮੈਡਮ ਜੀ, ਸਾਡੀ ਕੋਈ ਪੈਨਸ਼ਨ ਨਹੀਂ ਲੱਗੀ, ਸਾਨੂੰ ਇਹ ਮਹਿੰਗਾਈ ਹੋਣ ਦੇ ਬਾਵਜੂਦ ਸਾਨੂੰ ਕੋਈ ਦਵਾਈ ਨਹੀਂ ਮਿਲਦੀ, ਸਾਨੂੰ ਉਹ ਇੰਨੀ ਕੁ ਪ੍ਰੋਬਲਮ ਹੈ। ਅਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਬਜ਼ੁਰਗਾਂ ਦੀ, ਵਿਧਵਾਵਾਂ ਦੀ ਅਸੀਂ ਪੈਨਸ਼ਨ ਲਗਾਵਾਂਗੇ ਉਹਨਾਂ ਦੀ, ਅਤੇ ਜਿਹੜੀਆਂ ਜਿਹੜੀਆਂ ਵੀ ਪ੍ਰੋਬਲਮਸ ਨੇ ਬਜ਼ੁਰਗਾਂ ਨੂੰ ਜਾਂ ਗਰੀਬਾਂ ਨੂੰ, ਉਹ ਅਸੀਂ ਦੂਰ ਕਰਾਂਗੇ।
ਕਿਸਾਨਾਂ ਦੇ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਦੇ ਮੁੱਦੇ 'ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਕਿਸਾਨਾਂ ਨੂੰ ਜੋ ਵੀ ਸਰਕਾਰਾਂ ਨੇ ਵਾਅਦਾ ਕੀਤਾ, MSP ਦਾ ਵਾਅਦਾ ਕੀਤਾ, ਬਟ ਵੇਖਦੀ ਪਈ ਹਾਂ ਕਿ ਕਿਸਾਨਾਂ ਨੂੰ ਵਿਚਾਰੇ ਪਹਿਲੇ ਵੀ ਸਾਲ ਇੱਕ ਬਾਰਡਰਾਂ 'ਤੇ ਬੈਠੇ ਰਹੇ, ਇੱਕ ਸਾਲ ਤੱਕ ਕਿਸਾਨਾਂ ਨੇ ਇੰਨਾ ਸੰਘਰਸ਼ ਕੀਤਾ। ਉਦੋਂ ਸਰਕਾਰ ਨੇ ਕਹਿ ਕੇ ਕਿ ਅਸੀਂ ਤੁਹਾਡੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਾਂਗੇ, ਡਿਮਾਂਡਾਂ ਉਹਨਾਂ ਨੂੰ ਵਿਚਾਰਿਆਂ ਨੂੰ ਘਰੋਂ ਘਰੀ ਭੇਜ ਦਿੱਤਾ, ਬਟ ਉਹਨਾਂ ਦੀ ਕੋਈ ਵੀ ਡਿਮਾਂਡ ਪੂਰੀ ਨਹੀਂ ਹੋ ਸਕੀ। ਅਤੇ ਅਸੀਂ ਕਿਸਾਨਾਂ ਦੇ ਡਿਮਾਂਡ ਪੂਰੀ ਨਾ ਹੋਣ ਦੀ ਬਾਵਜੂਦ ਅਤੇ ਕਿਸਾਨ ਵਿਚਾਰੇ ਫਿਰ ਹੁਣ ਦੁਬਾਰਾ ਬਾਰਡਰਾਂ 'ਤੇ ਜਾ ਕੇ ਬੈਠ ਗਏ ਨੇ, ਕਿਸਾਨਾਂ ਨੇ ਧਰਨੇ ਲਗਾਏ ਹੋਏ ਨੇ। ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਖੁਦ ਸੰਘਰਸ਼ ਕਰਾਂਗੇ, ਖੁਦ ਉਹਨਾਂ ਦੇ ਨਾਲ ਜਾ ਕੇ ਜਿਹੜੀਆਂ ਵੀ ਪ੍ਰੋਬਲਮਸ ਨੇ ਕਿਸਾਨਾਂ ਦੀਆਂ ਉਹ ਦੂਰ ਕਰਾਂਗੇ। ਅਤੇ ਹੁਣ ਮੇਰੀ ਸਾਰੇ ਤੁਹਾਡੇ ਪੰਜਾਬ ਵਾਸੀਆਂ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਸਾਰੇ ਮੈਨੂੰ ਵੋਟ ਪਾਓ, ਵੋਟ ਪਾ ਕੇ ਮੈਨੂੰ ਜਿਤਾਓ ਅਤੇ ਤਾਂ ਕਿ ਮੈਂ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ, ਆਪਣੇ ਅੰਮ੍ਰਿਤਸਰ ਦੇ ਵਾਸੀਆਂ ਦੀ ਵੱਧ ਤੋਂ ਵੱਧ ਸੇਵਾ ਕਰ ਸਕਾਂ। ਜਿਹੜੀਆਂ ਵੀ ਪ੍ਰੋਬਲਮਸ ਮੇਰੇ ਵਾਸੀਆਂ ਨੂੰ, ਮੇਰੇ ਪੰਜਾਬ ਵਾਸੀਆਂ ਨੂੰ ਹੈਗੀਆਂ ਨੇ, ਮੇਰੇ ਸ਼ਹਿਰ ਵਾਸੀਆਂ ਨੂੰ ਜਿਹੜੀ ਵੀ ਪ੍ਰੋਬਲਮ ਹੈ ਉਹ ਮੈਂ ਦੂਰ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਵਿੰਦਰ ਸਿੰਘ ਹੈ ਜੀ।
ਇਹ ਆਮ ਜਨਤਾ ਪਾਰਟੀ ਇੰਡੀਆ ਵੱਲੋਂ ਨਰਿੰਦਰ ਕੌਰ ਜੀ ਜਿਹੜੇ ਖੜੇ ਨੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਮੈਡਮ ਨੇ ਸਟੈਪ ਚੁੱਕਿਆ, ਇਹ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਮੈਡਮ ਇੱਥੇ ਅੰਮ੍ਰਿਤਸਰ ਕਚਹਿਰੀ ਵਿੱਚ ਪ੍ਰੈਕਟਿਸ ਕਰਦੇ ਨੇ ਅਤੇ ਜਿੰਨੇ ਵੀ ਇੱਥੇ ਗਰੀਬ ਗੁਰਬੇ ਆਉਂਦੇ ਨੇ, ਨਸ਼ਿਆਂ ਦੇ ਮਾਰੇ ਆਉਂਦੇ ਨੇ, ਉਹਨਾਂ ਦੀ ਹੈਲਪ ਕਰਦੇ ਨੇ। ਉਹਨਾਂ ਨੂੰ ਵੇਖ ਕੇ ਬਹੁਤ ਤਰਸ ਆਉਂਦਾ ਹੈ। ਉਹਨਾਂ ਦੀਆਂ ਮਾਵਾਂ ਆ ਕੇ ਕਹਿੰਦੀਆਂ ਇਹਨਾਂ ਦੀ ਜ਼ਮਾਨਤ ਕਰਾ ਦਿਓ, ਅਤੇ ਇਹ ਬਿਨਾਂ ਪੈਸੇ ਲਏ ਉਹਨਾਂ ਦਾ ਮਸਲਾ ਹੱਲ ਕਰ ਦਿੰਦੇ ਨੇ। ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸੇਵਾ ਸਫਾਈ ਦਾ ਬਹੁਤ ਸ਼ੌਂਕ ਸੀ ਅਤੇ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਂਕ ਸੀ, ਅਤੇ ਇਹਨਾਂ ਨੇ ਇਸੇ ਕਰਕੇ ਚੋਣਾਂ ਵਿੱਚ ਉਤਰਨ ਦਾ ਫੈਸਲਾ ਲਿਆ ਕਿ ਮੈਂ ਉੱਪਰਲੇ ਲੈਵਲ ਦੇ ਉੱਤੇ, ਗਰਾਊਂਡ ਲੈਵਲ ਤੋਂ ਉੱਪਰਲੇ ਲੈਵਲ 'ਤੇ ਸੇਵਾ ਕਰਾਂ।
ਹਾਂਜੀ।
ਹਾਂ, ਮੈਂ ਅੰਮ੍ਰਿਤਸਰ ਦੇ ਵਾਸੀਆਂ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਮੈਡਮ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਮੈਡਮ ਦਾ ਜਿਸ ਤਰ੍ਹਾਂ ਦਿਲ ਸਾਫ਼ ਹੈ ਅਤੇ ਇਸੇ ਤਰ੍ਹਾਂ ਇਹ ਸਾਫ਼ ਦਿਲ ਨਾਲ ਹਰ ਇੱਕ ਦੀ ਹੈਲਪ ਕਰਨਗੇ ਅਤੇ ਜੋ ਵੀ ਜਿਸ ਦਾ ਵੀ ਜਿਸ ਤਰ੍ਹਾਂ ਦਾ ਵੀ ਮਸਲਾ ਹੋਏਗਾ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਅਤੇ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਂ ਹਰ ਐਤਵਾਰ ਦਰਬਾਰ ਲਗਾਇਆ ਕਰਾਂਗੀ, ਜਿੱਥੇ ਸਾਰੇ ਆ ਕੇ ਆਪਣੇ ਆਪਣੇ ਮਸਲੇ ਦੱਸਣਗੇ ਅਤੇ ਮੈਂ ਉਹਨਾਂ ਨੂੰ ਉਸੇ ਟਾਈਮ ਹੱਲ ਕਰਨ ਦੀ ਕੋਸ਼ਿਸ਼ ਕਰਾਂਗੀ ਅਤੇ ਜਿਸ ਤਰ੍ਹਾਂ ਵੀ ਲੋਕ ਕਹਿਣਗੇ ਉਹਨਾਂ ਦੇ ਮੁਤਾਬਕ ਚੱਲਾਂਗੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।